ਸੈਸ਼ਨ ਦਾ ਅੱਜ ਆਖਰੀ ਦਿਨ ਸੀ ਤੇ ਉੱਥੇ ਹੀ ਬੇਅਦਬੀ ਖਿਲਾਫ ਕਾਨੂੰਨ ਦਾ ਬਿੱਲ ਜਿਹੜਾ ਕਿ ਪਾਸ ਕੀਤਾ ਗਿਆ ਤੇ ਜਿਸ ਨੂੰ ਲੈ ਕੇ ਉੱਥੇ ਹੀ ਸਿਲੈਕਟ ਕਮੇਟੀ ਨੂੰ ਇਹ ਮਤਾ ਪਾਸ ਕਰ ਦਿੱਤਾ ਗਿਆ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਦੂਜੇ ਪਾਸੇ ਨਸ਼ਿਆਂ ਦੇ ਮੁੱਦੇ ਦੇ ਉੱਤੇ ਤਿੱਖੀ ਬਹਿਸ ਹੋਈ, ਪਰੰਤੂ ਗਿਆਸਪੁਰਾ ਨੂੰ ਜਿਹੜਾ ਕਿ ਐਮਐਲਏ ਦੇ ਵੱਲੋਂ ਗਾਲੀ ਗਲੋਚ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਹੁਣ ਇਸ ਗੱਲ ਤੋਂ ਬਾਅਦ ਆਮ ਆਦਮੀ ਪਾਰਟੀ ਵਾਲੇ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਸੈਸ਼ਨ ਤੋਂ ਬਾਹਰ ਆ ਕੇ ਜਿਹੜੇ ਕਿ ਤਰਨਪ੍ਰੀਤ ਸੌਂਦ ਇਸ ਗੱਲ ਨੂੰ ਲੈ ਕੇ ਲਗਾਤਾਰ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਕਿ ਸਾਨੂੰ ਸਪੀਕਰ ਸਾਹਿਬ ਨੇ ਜਿਹੜਾ ਕਿ ਯਕੀਨ ਦਿਵਾਇਆ ਹੈ ਕਿ ਜੋ ਗਾਲੀ ਗਲੋਚ ਸੈਸ਼ਨ ਦੇ ਵਿੱਚ ਹੋਈ ਹੈ ਉਸ ਨੂੰ ਲੈ ਕੇ ਸਖਤ ਕਾਰਵਾਈ ਕਰਾਂਗੇ ਤੇ ਕੁਝ ਮੁੱਦੇ ਅੱਜ ਉਹਨਾਂ ਨੇ ਫਿਰ ਤੋਂ ਜਿਹੜੇ ਕਿ ਸੈਸ਼ਨ ਦੇ ਵਿੱਚ ਰੱਖੇ ਤੇ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਛੇ ਮਹੀਨੇ ਦੇ ਵਿੱਚ ਵਿੱਚ ਛੇ ਮਹੀਨੇ ਦੇ ਵਿੱਚ ਵਿੱਚ ਇਸ ਬਿੱਲ ਦੇ ਉੱਤੇ ਸਾਰੇ ਜਿਹੜੀ ਕਿ ਜਿਹੜੇ ਮਾਹਰ ਨੇ, ਧਾਰਮਿਕ ਮਾਹਰ ਹਸਤੀਆਂ, ਉਹ ਆਪਣੇ ਵਿਊਜ਼ ਦੇਣਗੀਆਂ ਤੇ ਵਿਊਜ਼ ਦੇਣ ਤੋਂ ਬਾਅਦ ਉਹਨਾਂ ਨੂੰ ਕੰਪਾਈਲ ਕਰਕੇ ਫਿਰ ਇਸ ਤੋਂ ਅਗਲੀ ਕਾਰਵਾਈ ਕਰਾਂਗੇ। ਪਰ ਇਸ ਤੋਂ ਬਾਅਦ ਚੋਂ ਦੋ ਘੰਟੇ ਦਾ ਇੱਕ ਵਿਸ਼ੇਸ਼ ਸੈਸ਼ਨ, ਜਿਵੇਂ ਬਾਰ-ਬਾਰ ਵਿਰੋਧੀ ਗੱਲ ਕਰਦੇ ਸੀ ਕਿ ਨਸ਼ੇ ਦੇ ਉੱਤੇ ਰੱਖੋ ਜੀ, ਅਸੀਂ ਨਸ਼ੇ ਦੇ ਮੁੱਦੇ ਤੇ ਡਿਬੇਟ ਕਰਨੀ ਚਾਹੁੰਦੇ ਹਾਂ। ਅੱਜ ਨਸ਼ੇ ਦੇ ਮੁੱਦੇ ਦੇ ਉੱਤੇ ਦੋ ਘੰਟੇ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਸੱਦਿਆ ਗਿਆ, ਜਿਹਦੇ ਵਿੱਚ ਡਿਸਕਸ਼ਨ ਚੱਲ ਰਹੀ ਸੀ, ਹਰ ਪਾਸਿਓਂ ਆਪਣੇ ਪੱਖ ਦੱਸੇ ਜਾ ਰਹੇ ਸੀ। ਇਹਦੇ 'ਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਇੱਕ ਮਾਣਯੋਗ ਮੈਂਬਰ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਜਿਹੜੇ ਕਿ ਐਸਸੀ ਬਰਾਦਰੀ ਤੋਂ, ਕਮਿਊਨਿਟੀ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਆਪਣੀ ਗੱਲ ਰੱਖਣ ਲੱਗੇ ਇਹ ਗੱਲ ਦੂਸਰੇ ਪਾਸੇ ਮੈਂਬਰ ਕਾਂਗਰਸ ਪਾਰਟੀ ਦੇ ਅਵਤਾਰ ਜੂਨੀਅਰ ਜੀ, ਉਹਨਾਂ ਦੇ ਨਾਲ ਗੱਲ ਰੱਖੀ ਤਾਂ ਉਹ ਤਲਖਈਆ ਇਸ ਹੱਦ ਤੱਕ ਵੱਧ ਗਿਆ ਕਿ ਜਿਹੜੇ ਅਵਤਾਰ ਜੂਨੀਅਰ ਜੀ ਸੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਖੜ ਕੇ ਮਾਣਯੋਗ ਮੈਂਬਰ ਗਿਆਸਪੁਰਾ ਜੀ ਨੂੰ ਅਬਿਊਜ਼ ਕੀਤਾ, ਗਾਲ ਕੱਢ ਦਿੱਤੀ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੈ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ। ਜਿਹੜਾ ਪਵਿੱਤਰ ਸਦਨ ਹੈ, ਇਹਦੀ ਮਰਿਆਦਾ ਨੂੰ ਛਿੱਕੇ ਟੰਗਿਆ ਗਿਆ ਔਰ ਛਿੱਕੇ ਟੰਗ ਕੇ ਜੋ ਇਹ ਅਬਿਊਜ਼ਿਵ ਲੈਂਗੁਏਜ, ਇਹ ਗਾਲ ਕੱਢੀ ਗਈ ਹੈ, ਅਸੀਂ ਮਾਣਯੋਗ ਸਪੀਕਰ ਸਾਹਿਬ ਨੂੰ ਸਾਰਿਆਂ ਨੇ ਇਕੱਠੇ ਹੋ ਕੇ ਆਪਣਾ ਇਤਰਾਜ਼ ਜਤਾਤਾ ਔਰ ਸਪੀਕਰ ਸਾਹਿਬ ਨੇ ਵੀ ਸਾਨੂੰ ਪੂਰਨ ਭਰੋਸਾ ਜਤਾਇਆ ਕਿ ਅਸੀਂ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਨਸ਼ਿਆਂ ਦੇ ਮੁੱਦੇ ਦੇ ਉੱਤੇ ਕਾਂਗਰਸ ਪਾਰਟੀ ਕੋਲ, ਅਕਾਲੀ ਤਾਂ ਚਲੋ ਹੈ ਹੀ ਨਹੀਂ, ਅਕਾਲੀ ਤਾਂ ਬੈਠੇ ਹੀ ਕੋਈ ਨਹੀਂ ਆ, ਸਾਰੇ ਬਾਹਰੇ ਹੋ ਗਏ ਸੱਤਾ ਤੋਂ।
ਕਾਂਗਰਸ ਪਾਰਟੀ ਕੋਲ ਬੋਲਣ ਨੂੰ ਕੁਝ ਨਹੀਂ। ਸੋ ਜਿਹੜੀ ਡਿਬੇਟ ਸੀ, ਇਸ ਡਿਬੇਟ ਨੂੰ ਲੀਹੋਂ ਲੱਥਣ ਲਈ, ਲੀਹੋਂ ਲਾਹ ਦਈਏ, ਸੋ ਇਸ ਤਰੀਕੇ ਦਾ ਜੋ ਇਹ ਸ਼ਬਦਾਵਲੀ ਵਰਤੀ ਗਈ ਹੈ, ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਉਸ ਦੇ ਨਾਲ ਨਾਲ ਅੱਜ ਚੱਲਦੀ ਡਿਬੇਟ ਦੇ ਵਿੱਚ ਮੈਂ ਇੱਕ ਡਾਕੂਮੈਂਟ ਪੇਸ਼ ਕੀਤਾ ਸੀ ਵਿਧਾਨ ਸਭਾ ਦੇ ਵਿੱਚ। ਇਹ ਡਾਕੂਮੈਂਟ ਹੈ ਜਿਹੜਾ, ਇਹ ਹਿੰਦੁਸਤਾਨ ਟਾਈਮਜ਼ ਅਖਬਾਰ ਦੀ ਤੇਈ ਚਾਰ ਦੋ ਹਜ਼ਾਰ ਇੱਕੀ ਦੀ ਇੱਕ ਖਬਰ ਹੈ, ਜਿਹਦੇ ਵਿੱਚ ਖਬਰ 'ਚ ਲਿਖਿਆ ਹੋਇਆ ਹੈ, "The S T F has arrested Gurdeep Rano in November two thousand twenty and seized eight cars, including a Jaguar, a Q seven Audi, a Toyota Fortuner and a B M W from his uh, palatial house. It had also recovered five point three nine kilograms heroin and illegal arms from him in a special operation. Rano, who owned only a scooter in twenty fifteen." In twenty fifteen ਚ ਐਸਟੀਐਫ ਕਹਿੰਦੀ ਇਸ ਬੰਦੇ ਕੋਲ ਸਕੂਟਰ ਹੁੰਦਾ ਸੀ, ਤੇ ਦੋ ਹਜ਼ਾਰ ਪੰਦਰਾਂ ਚ ਸਰਕਾਰ ਕਿਹਦੀ ਸੀ ਜੀ, ਤੁਸੀਂ ਦੱਸੋ? ਉਸ ਸਮੇਂ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ। ਇਹ ਬੰਦਾ ਸ਼੍ਰੋਮਣੀ ਅਕਾਲੀ ਦਲ ਦਾ ਰਾਣੋ ਪਿੰਡ ਦਾ ਸਰਪੰਚ ਵੀ ਸੀ। ਇਹ ਬੰਦਾ ਯੂਥ ਅਕਾਲੀ ਦਲ ਦਾ ਉਸ ਏਰੀਏ ਦਾ ਪ੍ਰਧਾਨ ਵੀ ਸੀਗਾ। ਇਹਨੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹ ਬੰਦਾ ਸਕੂਟਰ ਤੋਂ ਸ਼ੁਰੂ ਹੋਇਆ ਨਸ਼ਾ ਵੇਚਣਾ ਔਰ ਸਰਕਾਰ ਪਲਟ ਗਈ ਦੋ ਹਜ਼ਾਰ ਸਤਾਰਾਂ ਚ। ਔਰ ਇਹ ਬੰਦਾ ਅਰੈਸਟ ਕਦੋਂ ਹੁੰਦਾ ਹੈ? ਦੋ ਹਜ਼ਾਰ ਵੀਹ ਦੇ ਵਿੱਚ। ਮਤਲਬ ਕਿ ਸਤਾਰਾਂ ਤੋਂ ਅਠਾਰਾਂ, ਅਠਾਰਾਂ ਤੋਂ ਉੱਨੀ, ਉੱਨੀ ਤੋਂ ਵੀਹ, ਤਿੰਨ ਸਾਲ ਇਹ ਰਾਣੋ ਨਾਮ ਦਾ ਬੰਦਾ ਸਰਕਾਰ ਪਲਟਣ ਦੇ ਬਾਵਜੂਦ ਵੀ, ਕਾਂਗਰਸ ਦੀ ਸਰਕਾਰ ਹੋਣ ਦੇ ਬਾਵਜੂਦ ਵੀ, ਲਾਲ ਬੱਤੀ ਵਾਲੀ ਅੱਗੇ ਜਿਪਸੀ ਲਾ ਕੇ, ਰੈੱਡ ਬੀਕਨ, ਔਰ ਉਸ ਗੱਡੀ ਦੇ ਪਿੱਛੇ ਆਪਣੀਆਂ ਗੱਡੀਆਂ ਲਾ ਕੇ, ਵਿੱਚ ਚਾਰ ਬਾਊਂਸਰ ਪ੍ਰਾਈਵੇਟ ਰੱਖ ਕੇ ਤੇ ਚਾਰ ਗਨਮੈਨ ਆਪਣੇ ਜਿਹੜੇ ਇਹਦੇ ਦੋਸਤ ਮਿੱਤਰ, ਜਾਣੀ ਕਿ ਜਿਹੜੇ ਚੰਗੇ ਅਹੁਦਿਆਂ ਤੇ ਵਿਰਾਜਮਾਨ ਸੀ, ਉਹਨਾਂ ਤੋਂ ਇੱਕ ਇੱਕ ਗਨਮੈਨ ਲੈ ਕੇ, ਚਾਰ ਗਨਮੈਨ ਲੈ ਕੇ ਇਹ ਬੰਦਾ ਫਾਰਮਰ ਸੀਐਮ ਕੈਪਟਨ ਅਮਰਿੰਦਰ ਸਿੰਘ ਜੀ ਦੇ ਓਐਸਡੀ ਨੂੰ ਗੱਡੀ ਦੀਆਂ ਅਗਲੀਆਂ ਸੀਟਾਂ ਤੇ ਬਿਠਾ ਕੇ ਇਹ ਨਾਲ ਘੁੰਮਦਾ ਰਿਹਾ ਔਰ ਨਸ਼ੇ ਦੀ ਤਸਕਰੀ ਕਰਦਾ ਰਿਹਾ, ਨਸ਼ੇ ਦੀ ਸੌਦਾਗਰੀ ਕਰਦਾ ਰਿਹਾ। ਔਰ ਅੱਗੇ ਐਸਟੀਐਫ ਕੀ ਲਿਖਦੀ ਹੈ ਕਿ ਇਸ ਬੰਦੇ ਨੇ ਸਕੂਟਰ ਤੋਂ ਇਸ ਬੰਦੇ ਨੇ ਸਕੂਟਰ ਤੋਂ ਮਹਿਜ਼ ਚਾਰ ਸਾਲਾਂ ਦੇ ਅੰਦਰ ਅੰਦਰ ਪੰਜਾਹ ਕਰੋੜ ਰੁਪਏ ਦੀ ਜਾਇਦਾਦ ਬਣਾਈ ਹੈ ਜੀ, ਪੰਜਾਹ ਕਰੋੜ ਰੁਪਏ। ਆ ਜਿਹੜੇ ਅੱਜ ਸਦਨ ਦੇ ਵਿੱਚ ਬੈਠੇ ਬੋਲ ਰਹੇ ਨੇ, ਜਦੋਂ ਮੈਂ ਇਹਨਾਂ ਨੂੰ ਪੁੱਛਿਆ ਕਿ ਕਿਆ ਤੁਸੀਂ ਇਸ ਗੱਲ ਦਾ ਜਵਾਬ ਦੇ ਸਕਦੇ ਹੋ ਕਿ ਤੁਹਾਡੇ ਹੈਂਡਸ ਇਨ ਗਲਵਜ਼, ਤੁਹਾਡੇ ਦਸਤਾਨਿਆਂ ਦੇ ਵਿੱਚ ਦੀ ਹੱਥ ਮਿਲੇ ਹੋਏ ਸੀ, ਤੁਸੀਂ ਅਕਾਲੀਆਂ ਦੇ ਸਰਪੰਚ ਨੂੰ, ਅਕਾਲੀਆਂ ਦੇ ਯੂਥ ਪ੍ਰਧਾਨ ਨੂੰ ਕਾਂਗਰਸ ਵਾਲੇ ਪੁਸ਼ਤ ਪਨਾਹੀ ਦੇ ਕੇ ਓਐਸਡੀ ਮੁੱਖ ਮੰਤਰੀ ਦਾ ਅਗਲੀ ਗੱਡੀ ਦੇ ਵਿੱਚ ਬੈਠ ਕੇ ਲਾਲ ਬੀਕਨ ਵਾਲੀ ਗੱਡੀਆਂ 'ਚ ਜਿਹੜਾ ਇਹ ਨਸ਼ੇ ਬਕਾਂਦੇ ਰਹੇ ਨੇ, ਕਿਆ ਇਸ ਗੱਲ ਦਾ ਜਵਾਬ ਦੇਣਗੇ? ਸੋ ਅੱਜ ਅੱਜ ਮਾਣਯੋਗ ਵਿਧਾਨ ਸਭਾ ਦੇ ਵਿੱਚ ਅੱਜ ਜੋ ਇਹ ਡਿਬੇਟ ਤਿੰਨ ਕਰੋੜ ਪੰਜਾਬੀ ਦੇਖ ਰਹੇ ਨੇ, ਅੱਜ ਮੀਡੀਆ ਜਿਹੜਾ ਚੌਥਾ ਪਿੱਲਰ ਮੰਨਿਆ ਜਾਂਦਾ, ਅੱਜ ਮੀਡੀਆ ਦੇ ਸਾਥੀ ਅੱਜ ਕਵਰੇਜ ਕਰ ਰਹੇ ਨੇ। ਮੇਰੀ ਤੁਹਾਨੂੰ ਤੁਹਾਡੇ ਚਰਨਾਂ 'ਚ ਵੀ ਇੱਕ ਬੇਨਤੀ ਹੈ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਤਿੰਨ ਕਰੋੜ ਪੰਜਾਬੀਆਂ ਦੇ ਵੀ ਚਰਨਾਂ 'ਚ ਇਸ ਗੱਲ ਦੀ ਬੇਨਤੀ ਕਰਦਾ ਕਿ ਸੱਚ ਦਾ ਸੱਚ, ਅੱਜ ਝੂਠ ਦਾ ਝੂਠ ਵਿਧਾਨ ਸਭਾ 'ਚ ਨਿੱਤਰਿਆ ਔਰ ਇਹਨੂੰ ਪਛਾਣਿਓ ਜ਼ਰੂਰ।